ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਪੇਂਟ ਹੋ ਰਿਹਾ ਘਰ ਦਾ, ਤਿਆਰੀਆਂ ਚੱਲ ਰਹੀਆਂ ਨੇ। ਮੂਹਰੇ ਪਾਰਟੀ ਆ ਰਹੀ ਹੈ। ਅਪ੍ਰੈਲ 'ਚ ਕਰਨੀ ਆ ਪਾਰਟੀ ਬਾਈ। ਘਰ ਡੈਕੋਰੇਟ ਕਰਾਇਆ ਜਾ ਰਿਹਾ। ਕੰਮ ਹੈ ਜਿਹੜਾ ਜ਼ੋਰਾਂ ਸ਼ੋਰਾਂ 'ਤੇ ਪੂਰੇ। ਪੌੜੀਆਂ ਘਾੜੀਆਂ ਚੱਲਦੀਆਂ, ਪੌੜੀਆਂ ਕਲਰ ਪੇਂਟ ਨੈਰੋਲੈਕ ਦਾ ਪੇਂਟ ਕਰਵਾ ਰਿਹਾ।
क्या करते हैं यूट्यूब में?
ਨੈਰੋਲੈਕ ਦਾ ਕਰਾ ਰਿਹਾ ਪੇਂਟ। ਇਹ ਬਾਈ ਆਏ ਹੋਏ ਨੇ ਯੂਪੀ ਤੋਂ ਪੰਜਾਬ 'ਚ ਕੰਮ ਕਰਨ ਵਾਸਤੇ। ਆਪ ਯੂਪੀ ਸੇ ਕਹਾਂ ਸੇ ਹੋ?
बांदा।
हैं?
बांदा।
बांदा। यूपी से बांदा से आए हुए हैं भाई काम ਕਰਨ ਪੰਜਾਬ में। ਮਿਹਨਤੀ ਨੇ ਬੰਦੇ। ਜੇ ਕਿਸੇ ਨੇ ਪੇਂਟ ਪੂੰਟ ਕਰਾਉਣਾ ਤਾਂ ਕਰਵਾ ਸਕਦੇ ਹੋ। ਯੂਪੀ ਬਾਂਦਾ ਤੋਂ ਆਏ ਹੋਏ ਨੇ ਇਹ ਪੇਂਟ ਕਰਨ ਵਾਸਤੇ। ਨੈਰੋਲੈਕ ਦਾ ਪੇਂਟ ਕਰਵਾ ਰਹੇ ਬਹੁਤ। ਲ- ਇੱਧਰ ਪ੍ਰਾਈਮਰ ਚੱਲ ਰਿਹਾ।
लगता नहीं करना भी बिहार का।
ये रामू पेंट कर रहा है। तीन बंदे लगे हुए हैं घर में काम करने के लिए।
करता है खाली बस।
ਨੈਰੋਲੈਕ ਦਾ ਕਰਾਇਆ ਪੇਂਟ। ਕੋਈ ਜ਼ਿਆਦਾ ਡਾਰਕ ਕਲਰ ਨਹੀਂ ਕਰਾ ਰਹੇ, ਸਿੰਪਲ ਕਲਰ ਕਰਾ ਰਹੇ।
करता है, हम लोग कलर वाला करते हैं।
ਆਪਣਾ ਜੀ ਰੂਲਾ।